ਨਾਂ ਜੀ ਤੁਹਾਡਾ?
ਕੰਸੋ ਜੀ।
ਤੇ ਕਿੱਥੋਂ ਦੇ ਰਹਿਣ ਵਾਲੇ ਜੀ?
ਇੱਥੋਂ ਦੇ ਪੱਟੀ ਦੇ ਰਹਿਣ ਵਾਲੇ।
ਤੇ ਕੀ ਗੱਲ ਹੋਈ ਹੈ ਜਿਹੜੀ ਅਹ, munshi ਵੱਲੋਂ ਤੁਹਾਡੇ ਤੇ ਕੋਈ ਕਾਰਵਾਈ ਕੀਤੀ ਗਈ ਹੈ?
ਇਹਨਾਂ ਬਸ ਮੁੰਡੇ ਨੂੰ ਫੜ ਕੇ ਲੈ ਗਏ ਆ ਤੇ ਕਿਤੇ ਛਿੱਤਰ ਮਾਰੇ ਉਹਦੇ ਸਿਰ 'ਚ, ਮੈਂ ਦੱਸ ਨਹੀਂ ਸਕਦੀ ਤੁਹਾਨੂੰ। ਮੇਰਾ ਪੁੱਤ ਅਮਲੀ ਛਮਲੀ ਹੈਗਾ, ਜੇ ਮਰ ਜਾਂਦਾ ਮੈਂ ਕਿੱਥੋਂ ਲੱਭਣਾ ਸੀ?
ਹੂੰ।
ਮੇਰੇ ਪੁੱਤ ਨੂੰ ਬਹੁਤ ਕੁਟਾਈ ਇਹਨਾਂ ਕੀਤੀ ਹੈ।
ਕਾਹਤੋਂ ਰੇਡ ਕਾਹਤੋਂ ਹੋਈ ਤੁਹਾਡੇ ਘਰੇ?
ਕੋਈ ਮੁੰਡਾ ਹੀ ਨਾਲ ਆਇਆ, ਉਹ ਭੱਜ ਗਿਆ ਤੇ ਇਹਨੂੰ ਫੜ ਲਿਆ ਮੁੜ ਕੇ।
ਹੂੰ।
ਹਾਂਜੀ।
ਨਹੀਂ, ਕਿਹੜੀ ਵਜ੍ਹਾ ਵਿੱਚ ਮੁੰਡੇ ਨੂੰ ਇਹ ਫ- ਫੜਨ ਕਾਹਤੋਂ ਇਹ ਮੁੰਡਾ?
ਇੱਕ ਪਹਿਲੋਂ ਮੁੰਡਾ ਆਇਆ, ਆਂਦਾ ਤਾਂ ਤੂੰ ਮੋਬਾਈਲ ਤਾਂ ਨਹੀਂ ਦੀਪੂ ਲਿਆ? ਆਂਦਾ ਨਹੀਂ, ਮੈਂ ਨਹੀਂ ਕੋਈ ਵੀ, ਮੈਂ ਤਾਂ ਬਿਮਾਰ ਆ ਤੇ ਇੱਥੇ ਮੈਂ ਪਿਆ ਘਰੇ ਹੀ ਬਸ।
ਹਾਂ।
ਇਸੇ ਗੱਲੋਂ ਸਾਡੇ ਘਰ ਰੇਟ ਆ ਵੱਜ ਗਈ।
ਹੂੰ।
ਹਾਂਜੀ, ਨਾ ਉਹਦੀ ਜੇਬਾਂ ਦੀ ਤਲਾਸ਼ੀ ਕੀਤੀ, ਜੇਬ ਚੋਂ ਵੀ ਕੁਛ ਨਹੀਂ ਨਿਕਲਿਆ।
ਹੂੰ।
ਲੰਬਾਰੀ ਦੀ ਤਲਾਸ਼ੀ ਕੀਤੀ, ਲੰਬਾਰੀ ਚੋਂ ਵੀ ਨਹੀਂ। ਪੈਸੇ ਪਏ ਸੀ, ਉਹ ਵੀ ਕੱਢ ਕੇ ਲੈ ਗਏ ਮੇਰੇ।
ਕਿੰਨੇ ਪੈਸੇ?
ਦਸ ਹਜ਼ਾਰ।
ਹੋਰ ਕੀ ਕੀ ਸਮਾਨ ਖੜਿਆ?
ਬਸ ਹੋਰ ਨਹੀਂ ਕੁਛ ਵੀ ਖੜਿਆ। ਮੈਂ ਮੋਬਾਈਲ ਆ, ਮੋਟਰਸਾਈਕਲ ਆ ਸਾਡਾ।
ਹੂੰ। ਉਹ ਵੀ ਲੈ ਗਏ?
ਹਾਂਜੀ, ਉਹ ਵੀ ਲੈ ਗਏ।
ਹੂੰ।
ਹੋਰ ਪੈਸੇ ਮੰਗਦੇ ਸੀ?
ਹਾਂਜੀ, ਪੈਸੇ ਵੀਹ ਹਜ਼ਾਰ ਮੰਗਦੇ ਸੀ ਵੀ ਰਾਤ ਕਿਸੇ ਨੇ ਗੱਲ ਕਰਾਤੀ ਵੀ ਮੈਂ ਛਡਾ ਦੇਣਾ।
ਹੂੰ।
ਉਹ ਮੁੜ ਕੇ ਆਂਦਾ ਮੈਂ ਵੀਹ ਹਜ਼ਾਰ ਮੰਨ ਕੇ ਗਿਆ ਤੇ ਇਹਦੇ ਡੈਡੀ ਨੂੰ ਬਹਾ ਲਿਆ ਉੱਥੇ।
ਹੂੰ।
ਉਹ ਗਿਆ ਛਡਾਉਣ ਤੇ ਉਹਨੂੰ ਵੀ ਬਹਾ ਲਿਆ ਵਿਚਾਰੇ ਨੂੰ।
ਨਹੀਂ, ਵੀਹ ਹਜ਼ਾਰ ਦੀ ਗੱਲ ਕਿਹਨੇ ਕਰਾਈ ਤੁਹਾਡੀ?
ਗਾ ਵੱਡੇ 'ਚ ਆ ਜਿਹੜਾ ਪ੍ਰਧਾਨ ਕੋਈ।
ਹੂੰ।
ਹਾਂਜੀ, ਉਹਨੇ ਕਰਾਈ।
ਤੁਹਾਡੇ ਘਰ ਨੂੰ ਤੁਹਾਡਾ ਘਰ ਵਾਲਾ ਛਡਾਉਣ ਗਿਆ ਸੀ?
ਹਾਂਜੀ, ਲੈਣ ਗਿਆ ਸੀ, ਆਂਦੇ ਸੀ ਸਮਾਨ ਲੈ ਜਾਓ।
ਹੂੰ।
ਤੇ ਉਹ ਲੈਣ ਗਿਆ ਤੇ ਉਹਨੂੰ ਵੀ ਬਿਠਾ ਲਿਆ। ਛੇ ਸੱਤ ਸੌ ਰੁਪਈਆ ਉਹਦੀ ਜੇਬ 'ਚ ਵੀ, ਉਹ ਵੀ ਕੱਢ ਲਿਆ ਉਹਨਾਂ। ਤੇ ਜਿਹੜੇ ਮੇਰੇ ਮੇਰੇ ਵੀ ਵੱਖਰੇ ਲੈ ਗਏ।
ਹੂੰ। ਫਿਰ ਤੁਸੀਂ ਸ਼ਿਕਾਇਤ ਕਿਹਨੂੰ ਕੀਤੀ?
ਹਾਂਜੀ।
ਫਿਰ ਸ਼ਿਕਾਇਤ ਕਿੱਥੇ ਕੀਤੀ ਤੁਸੀਂ?
ਅਸੀਂ ਨਾ ਫਿਰ ਸਾਨੂੰ ਇੱਥੇ ਘਲਾਇਆ ਪੱਟੀ ਕੱਲ੍ਹ।
ਹੂੰ।
ਫਿਰ ਕੱਲ੍ਹ ਅਸੀਂ ਉੱਥੇ ਬੈਠੇ ਰਹੇ, ਫਿਰ ਆਂਦੇ ਰਾਜੀਨਾਮਾ ਕਰ ਲਓ। ਅਸੀਂ ਆਖਿਆ ਅਸੀਂ ਨਹੀਂ ਕਰਨਾ ਜੇ ਰਾਜੀਨਾਮਾ।
ਹੂੰ। ਕੌਣ ਕਹਿੰਦੇ ਰਾਜੀਨਾਮਾ ਕਰ?
ਇਹ ਉਹ ਜਿੱਥੇ ਤੇ ਖੜਿਆ ਸੀ ਰਿਪੋਰਟ।
ਹੂੰ।
ਹਾਂਜੀ।
ਹੂੰ। ਤੁਸੀਂ ਕੀ ਮੰਗ ਕਰਦੇ ਜੀ?
ਹੁਣ ਅਸੀਂ ਆਨੇ ਸਾਡਾ ਸਮਾਨ ਦਿਓ ਤੇ ਪੈਸਾ ਧੇਲਾ ਜਿਹੜਾ ਖੜਿਆ ਸਾਡਾ ਸਾਨੂੰ ਦੇ ਦੇਣ।
ਹੂੰ। ਹੁਣ ਹੁਣ ਜਿਹੜਾ police ਨੇ ਪਰਚਾ ਦਰਜ ਕਰਤਾ, ਤੁਸੀਂ ਉਹਦੇ ਤੋਂ ਸੰਤੁ- ਸੰਤੁਸ਼ਟ ਹੈਗੇ ਜੀ?
ਹਾਂਜੀ। ਹਾਂਜੀ।
police ਨੇ munshi ਦੇ ਉੱਤੇ ਪਰਚਾ ਦਰਜ ਕਰਤਾ, ਇਹ ਇਹ ਸਾਰੀ ਕਾਰਵਾਈ munshi ਨੇ ਕੀਤੀ ਤੁਹਾਡੇ ਤੇ?
ਹਾਂਜੀ।
ਕਿਹੜੇ?
ਆਏ ਤਾਂ ਪਹਿਲੋਂ ਇੱਕੋ ਜਾਣਾ ਸੀ ਮੇਰੇ ਘਰ।
ਹੂੰ।
ਮੁੜ ਕੇ ਰਾਹ 'ਚ ਉਹਨਾਂ ਇੱਥੇ ਚੌਂਕ 'ਚ ਮੁੰਡੇ ਨੂੰ ਲੈ ਗਏ ਆ। ਚੌਂਕ 'ਚ ਉਹਨਾਂ ਕੁੱਟਿਆ ਮਾਰਿਆ ਬੜਾ ਤੇ ਗੱਡੀ 'ਚ ਬਹਾ ਲਿਆ, ਆਂਦਾ ਬਹਿ ਜਾ ਨਹੀਂ ਤੇ ਤੇਰੇ ਤੇ ਗ੍ਰਾਮ ਦਸ ਗ੍ਰਾਮ ਚੀਜ਼ ਪਾ ਕੇ ਤੈਨੂੰ ਸੁੱਟਣਾ ਜੇਲੇ।
ਨਹੀਂ,
ਤੇ ਮੁਲਾਜ਼ਮ ਇਹੋ ਹੀ ਸਾਰੇ ਗੱਡੀ ਭਰ ਕੇ ਆਈ ਮੁੜ ਕੇ।
ਕੌਣ ਕੌਣ ਆਇਆ, ਕੌਣ ਸੀ ਮੁਲਾਜ਼ਮ, ਕਿਹੜੇ ਸੀਗੇ?
ਮੁਲਾਜ਼ਮ ਦਾ ਨਾਂ ਕੀ ਸੀ munshi ਦਾ?
munshi ਦਾ ਪ੍ਰਭ।
ਹੂੰ।
ਹਾਂਜੀ।
ਤੇ ਹੁਣ ਉਹਦੇ ਤੇ ਪਰਚਾ ਹੋ ਗਿਆ ਤੇ ਤੁਸੀਂ ਨਹੀਂ, ਤੁਸੀਂ ਸੰਤੁਸ਼ਟ ਜੇ ਉਹਦੀ ਜਿਹੜੀ police ਨੇ ਕਾਰਵਾਈ ਕੀਤੀ, ਅਫਸਰਾਂ ਨੇ ਕੀਤੀ?
ਹਾਂਜੀ, ਪਰਚਾ ਹੋ ਗਿਆ ਜੀ। ਹਾਂਜੀ। ਛਮਲੀ ਛਮਲੀ ਜੋ ਮੇਰਾ ਪੁੱਤ ਇੱਕ ਅੱਗੇ ਮਰ ਗਿਆ ਜਵਾਨ, ਉਹ ਵੀ ਇਸ ਤਰ੍ਹਾਂ ਨਸ਼ੇ ਕਰਦਾ ਸੀ।
ਨਹੀਂ ਨਹੀਂ ਨਹੀਂ, ਆਪਾਂ ਕੋਈ ਉਲਟ ਪੁੱਛਿਆ ਹੋਵੇ ਤੇ ਫਿਰ ਆਪਾਂ। ਹੂੰ। ਹੂੰ।
ਉਹਨੂੰ ਕਹਿੰਦੇ ਨਾ ਬੱਬੂ ਨਾ ਕਰ ਵੇ, ਬੱਬੂ ਨਾ ਕਰ, ਟੀਕੇ ਨਾ ਲਾਓ। ਨਹੀਂ ਹਟਦੇ ਪੁੱਤ ਜਦੋਂ ਲੱਗ ਜਾਂਦੇ ਨਸ਼ੇ। ਹੁਣ ਵੀ ਮੇਰਾ ਪੁੱਤ ਨਸ਼ੇ ਹੀ ਕਰਦਾ ਹੈ। ਹੋਰ
ਨਸ਼ਾ ਨਸ਼ਾ ਮਿਲਦਾ ਲਾਗੇ ਬੰਨਿਓ?
ਹਾਂਜੀ ਜੀ, ਪਤਾ ਨਹੀਂ ਜੋ ਮੈਨੂੰ ਕਿੱਥੋਂ ਲਿਆਉਂਦਾ, ਜੋ ਕਿੱਥੋਂ ਨਹੀਂ ਖਾਂਦਾ ਲਿਆ ਕੇ।
ਪੱਟੀ ਨਸ਼ਾ ਵਿਕਦਾ ਵਾਧੂ?
ਹਾਂਜੀ, ਵਾਧੂ ਵੇਚਦਾ ਜੋ ਪੱਟੀ।
police ਫੜਦੀ ਨਹੀਂ?
ਨਾ ਨਾ, ਕੋਈ ਨਹੀਂ ਜੋ ਫੜਦੀ। ਮਾੜਿਆਂ ਵੱਲੇ ਆਉਂਦੇ ਜੋ ਭੱਜ ਭੱਜ ਕੇ ਮਾੜਿਆਂ ਵੱਲੇ। ਆ ਵੇਲੋ ਸਾਡਾ ਘਰ ਬੂਹਾ, ਜੇ ਤਗੜੇ ਹੋਈਏ ਤੇ ਘਰ ਬੂਹਾ ਨਾ ਆਪਦਾ ਬਣਾਈਏ।
ਹੂੰ।
ਨਸ਼ਾ ਪੂਰਾ ਵਿਕਦਾ ਪੱਟੀ?
ਹਾਂਜੀ, ਵਿਕਦਾ ਜੋ, ਪੂਰਾ ਨਸ਼ਾ ਵਿਕਦਾ ਜੋ।
police ਰੋਕਦੀ ਨਹੀਂ ਨਸ਼ੇ ਤੋਂ?
ਫੜਦੀ ਹੋਊ ਪੁੱਤ, ਮੈਂ ਕਿਹੜੀ ਬਾਹਰ ਤੁਰੀ ਫਿਰਦੀ, ਮੈਂ ਤਾਂ ਇਸ ਤਰ੍ਹਾਂ ਇਸ ਤਰ੍ਹਾਂ ਲੰਮੇ ਪਈ ਰਹਿੰਦੀ, ਸ਼ੂਗਰ ਦੀ ਮਾਰੀ ਹੈਗੀ ਆ।
ਨਹੀਂ, ਇੱਥੇ ਮੁਹੱਲੇ 'ਚ ਵੀ ਵੇਖਦਾ ਤੁਹਾਡੇ ਕਿ ਜਾਂ ਆਸੇ ਪਾਸੇ?
ਨਹੀਂ ਨਹੀਂ, ਮਹੱਲੇ 'ਚ ਨਹੀਂ, ਇੱਧਰ ਬਾਹਰ ਹੀ ਵਿਕਦਾ ਜੋ, ਬਾਹਰ ਹੀ ਪੱਟੀ ਦੇ ਵਿੱਚ।
ਹੂੰ।
ਜਿਹੜਾ ਮੁੰਡਾ ਤੁਹਾਡਾ ਨਸ਼ੇ ਨਾਲ ਮਰਿਆ, ਉਹਦਾ ਕੀ ਨਾਂ ਸੀ?
ਉਹਦੇ ਨਾਲ ਬੱਬੂ ਹੀ।
ਉਹ ਵੀ ਨਸ਼ੇ ਨਾਲ ਹੀ ਮਰਿਆ?
ਹਾਂਜੀ, ਉਹ ਵੀ ਨਸ਼ੇ, ਇਹ ਵੀ ਨਸ਼ਾ ਹੀ ਕਰਦਾ ਜੀ।
ਇਹ ਵੀ ਨਸ਼ੇ ਨਾਲ ਨਸ਼ਾ ਹੀ ਕਰਦਾ? ਦੋ ਹੀ ਮੁੰਡੇ ਸੀ?
ਆ ਦੋ ਹੀ ਮੁੰਡੇ, ਨਹੀਂ ਤਿੰਨ ਆ, ਇੱਕ ਦੀ ਲੱਤ ਟੁੱਟੀ ਆ, ਉਹ ਹੁਣ ਨਾਖਾਂ ਤੋੜਨ ਜਾਂਦਾ ਜੋ ਬਾਗ 'ਚ।
ਅੱਛਾ। ਕਮਰਾ ਇਹੋ ਹੀ ਆ?
ਕਮਰਾ ਇਹੋ ਹੀ ਆ।